ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਕਿ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮ ਦੇ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾ ਦੀ ਜਾਨ ਬਚਾਈ ਗਈ ਅਤੇ ਪਰਵਾਸੀ ਮਜ਼ਦੂਰਾਂ ਨੂੰ ਥਾੜਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗਲਬਤਕਾਰ ਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਾਦਵ ਨੇ ਖੁਦ ਰੋਕ ਕੇ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤਾੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭੱਖ ਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਣਾ ਕੋਈ ਵੀ ਭਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤੋਂ ਉਹ ਫੇਰ ਨੂੰ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋਈ ਅਰੇ ਕੀ ਬਾਤ ਸੀ ਬੰਦਿਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਸੀਂ ਠੀਕ ਠੀਕ ਮੇਰਾ ਬੱਤ ਤਾਂ ਸੁਣ ਲੈ ਪਾਜੀ ਮੈਂ ਸੁਣ ਲੈਣਾ ਆਜੋ ਕੋਈ ਨਹੀਂ ਕੱਖ ਤੁਹਾਨੂੰ ਹੁੰਦਾ ਇਹ ਕੋਈ ਬਾਤ ਨਹੀਂ ਜਿਹਨੂੰ ਬੁਲਾਉਣਾ ਬੁਲਾ ਲਓ ਸਹੀ ਗੱਲ ਦੀ ਬਾਤ ਕਰ ਪਾਜੀ ਅਸਰ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ țeḍ phaḍ ਕੀਤੀ ਨਾ ਕੋਈ ਤੇ ਫਿਰੇ ਹਿਸਾਬ ਲਾ ਲਿਓ ਬੰਦਾ ਕੀ ਅੱਛਾ ਠੀਕ ਹੈ ਪਾਜੀ ਮੇਰਾ ਬੰਦਿਆਂ ਨੂੰ ਖਲੋਜੋ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕੀਦੀ ਤੇ ਲੱਗੇ ਨਹੀਂ ਬੋਲेंगे ਕਿਹੜੀ ਆੜਤ ਤੇ ਲੱਗੇ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਮ ਮੈਂ ਕਿਹਾ 2 ਮਿੰਟ ਚ ਡੀਐਸਪੀ ਨਹੀਂ ਆਏ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕਰਨੇ ਆਪੇ ਬੁਕਾ ਲੈਣਾ ਠੀਕ ਹਮ ਆਨੇ ਲੋ ਪਾ ਤੂੰ ਸਰਦਾਰ ਦੇ ਗਲ ਪਿਆ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਹੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗ ਉਹਦੀ ਲਾਉਣ ਕਿੱਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਉਹ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਹੇ ਚ ਸਹੀ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਦਿਨਿਆਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕਿਹੇ ਭਈਏ ਦੇ ਮੰਡੀ ਦੇ ਵਿੱਚ ਜੁਰਤੇ ਆਦੇ ਪਿਓ ਦਾ ਪੋਤਾ ਆਦੇ ਇਹਨਾਂ ਖੜਾ ਲਈ ਜਾਵੇ ਇੱਥੇ ਲੱਤਾਂ ਨਾਲ ਮੈਂ ਤੋੜਦੀਆਂ ਤੁਹਾਡੀਆਂ ਪਰ ਤੁਸੀਂ ਪੁੱਤ ਯਾਦ ਕਰੋਗੇ ਤੁਸੀਂ ਸਾਰੇ ਪੰਜਾਬ ਦੇ ਕਮਾਉਣ ਉਹਨੇ ਗੁੰਡਾਗਰਦੀ ਕਰਨੋਂ ਦੇ ਉਹ ਦੋ ਮਿੰਟ ਦਾ ਉਸੋਂ ਪੈਣ ਕੇ ਗਾਲੋ ਤੇ ਜਾ ਕੇ ਤੁਸੀਂ ਦੋ ਮੈਂ ਤੁਸੀਂ ਮੈਂ ਤੁਹਾਨੂੰ ਵੇਖੇ ਖੁਦ ਤੁਹਾਡੇ ਕੋਲ ਨੰਗੀਆਂ ਕਰਪਾਨਾਂ ਦਾ ਦਾਦਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਿਆ ਜੋ ਉੱਥੇ ਜਾ ਕੇ ਆਪਣਾ ਆਪ ਆਪਣੇ ਬਿਆਰ ਤੇ ਤੇਰੀ ਤੇ ਲੱਗੇ 10 ਮੈਨੂੰ ਮੈਂ ਤੁਹਾਨੂੰ ਪ੍ਰਵਾਸੀ ਭਈਏ ਆ ਭਈ ਆ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਾਈ ਆ ਹੱਥ ਟਾਲ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਉਹ ਪਰਲੇ ਬੰਨੇ ਕਿੰਨਾ ਖਲੋਤਾ ਉਹ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਨਾ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਆ ਇਹ ਵੇਖੋ ਇਦਾਂ ਏ ਸਰਦਾਰਾਂ ਦੇ ਗੱਲ ਪੈਂਦੇ ਆ ਇਹ ਝੰਡੇ ਵਾਲੇ ਦੇ ਹਾਲਾਤ ਆ ਤੁਹਾਡੇ ਇੱਥੇ ਆਣ ਕੇ ਗੱਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪੈਣਾ ਗੱਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣਿਆ ਤੁਹਾਨੂੰ ਹਾਂਜੀ ਆ ਭਾਈਆਂ ਦੀ ਪਛਾਣ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਪੱਤਰ ਠੀਕ ਆ ਭਾਈ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਤਾਂ ਮੈਨੂੰ ਪਤਾ ਵਾ ਤੂੰ ਕੇ ਪੱਗ ਨਾ ਮੈਨੂੰ ਪਤਾ ਵਾ ਤੇਰੇ ਗੱਲ ਪਿਆ ਮੇਰੇ ਸਾਹਮਣੇ ਦਸਤਾਰ ਲਈ ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅੰਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਇਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮਦੇਸ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾ ਦੀ ਜਾਨ ਬਚਾਈ ਗਈ ਅਤੇ ਪਰਵਾਸੀ ਮਜ਼ਦੂਰਾਂ ਨੂੰ ਥਾੜਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗਲਬਤਕਾਰ ਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਾਦਵ ਨੇ ਖੁਦ ਰੋਕ ਇਸ ਸੰਬੰਧੀ ਗਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤਾੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭੱਖ ਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡੇਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਣਾ ਕੋਈ ਵੀ ਭਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤਨ ਉਹ ਫੇਰੂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋਈ ਅਰੇ ਕੀ ਬਾਤ ਹੈ ਬੰਦਿਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਹੀਂ ਠੀਕ ਠੀਕ ਮੇਰਾ ਬੱਤ ਸੁਣ ਲੈ ਭਾਜੀ ਮੈਂ ਸੁਣ ਲੈਣਾ ਆ ਜਾਓ ਕੋਈ ਨਹੀਂ ਕੱਖ ਤੁਹਾਨੂੰ ਹਾਂ ਦਾ ਕੀ ਕੋਈ ਬਾਤ ਨਹੀਂ ਜਿਹਨੂੰ ਬੁਲਾਉਣਾ ਬੁਲਾ ਲਓ ਸਹੀ ਗੱਲਤੀ ਬਹੁਤ ਬੋਲ ਰਹੇ ਹਾਂ ਓਹ ਨਾ ਗੱਲ ਆਉਲਾ ਭਾਜੀ ਪਸਰਾ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ țeḍ phaḍ ਕੀਤੀ ਨਾ ਕੋਈ ਤੇ ਫਿਰੇ ਹਿਸਾਬ ਲਾ ਲਿਓ ਬਣਦਾ ਕੀ ਅਚਾ ਠੀਕ ਹੈ ਪਾਜੀ ਮੇਰਾ ਬੰਦਿਆਂ ਨੂੰ ਖਲੋ ਜੋ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕਿਦੀ ਤੇ ਲੱਗੇ ਨਹੀਂ ਬੋਲेंगे ਕਿਹੜੀ ਆੜਤ ਤੇ ਲੱਗੇਗੀ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਮ ਮੈਂ ਕਿਹਾ 2 ਮਿੰਟ ਤੇ ਡੀਐਸਪੀ ਨਹੀਂ ਆਏ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕਰਨੇ ਆਪੇ ਬੁਕਾ ਲੈਣਾ ਠੀਕ ਹਮਾਰੇ ਲੋਕਾ ਜੀ ਤੂੰ ਸਰਦਾਰ ਦੇ ਗਲ ਪਿਆ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਜਾਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗ ਉਹਦੀ ਲਾਉਣ ਕਿੱਧਰ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਕੋ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ ਸਹੀ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਜਨੇਾਲੇ ਦੀ ਦਾਣਾ ਮੰਡੀ ਦੇ ਵਿੱਚ ਸਰਦਾਰਾਂ ਦੇ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕੇਹੇ ਭਈਏ ਜੇ ਮੰਡੀ ਦੇ ਵਿੱਚ ਜੁਰਤੇ ਆ ਤੇ ਪਿਓ ਦਾ ਪੋਤਾ ਆ ਤੇ ਇਥੇ ਖੜੀ ਜਾਵੇ ਇਥੇ ਲੱਤਾਂ ਨਾ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਰੇ ਪੰਜਾਬ ਦੇ ਕਮਾਉਣ ਉਹ ਗੁੰਡਾਗਰਦੀ ਕਰਨੋਂ ਦੇ ਉਹ ਤੂੰ ਕਿਹਦਾ ਮੈਂ ਉਹ ਪੜਨ ਗਿਆ ਗਾਲੋ ਤੇ ਜਾ ਕੇ ਤੂੰ ਪਿਆ ਤੂੰ ਮੈਂ ਤੁਹਾਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਿਰਪਾ ਨਾਲ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਿਆ ਜੋ ਉੱਥੇ ਜਾ ਕੇ ਆਪਣਾ ਆਪਸ ਵਿੱਚ ਯਾਰ ਤੱਕ ਜਿਹੜੀ ਤੇ ਲੱਗੇ ਆ ਤਾ ਮੈਨੂੰ ਮਤਰਵਾਸੀ ਭਈਏ ਆ ਆਹ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਾਈ ਆ ਹਸਪਤਾਲ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਉਹ ਪਰਲੇ ਬੰਨੇ ਕਿੰਨਾ ਖਲੋਤਾ ਆਹ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਨਾ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਏ ਸਰਦਾਰਾਂ ਦੇ ਗਲ ਪੈਂਦੇ ਆ ਇਹ ਜੰਡੇਆਲੇ ਦੇ ਹਾਲਾਤ ਆ ਤੁਹਾਡੇ ਇੱਥੇ ਆਣ ਕੇ ਗਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪਹਿਲਾਂ ਗਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣ ਹੈ ਤੁਹਾਨੂੰ ਹਾਂਜੀ ਆ ਭਈਆਂ ਦੀ ਪਛਾਣ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਭਾਦਰ ਕੀ ਹੈ ਭਾਈ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਤਾਂ ਮੈਨੂੰ ਪਤਾ ਵਾ ਤੂੰ ਕੇ ਪਾਗ ਨਾ ਮੈਨੂੰ ਪਤਾ ਵਾ ਤੇਰੇ ਗੱਲ ਪਿਆ ਮੇਰੇ ਸਾਹਮਣੇ ਦਸਤਾਰ ਲਈ ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅੰਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਇਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮ ਦੇ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾਂ ਦੀ ਜਾਨ ਬਚਾਈ ਗਈ ਅਤੇ ਪਰਵਾਸੀ ਮਜ਼ਦੂਰਾਂ ਨੂੰ ਧਾਰਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰਹੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਦੋਂ ਉਹਨਾਂ ਨੇ ਖੁਦ ਰੋਕ ਕੇ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤਾੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭੱਖਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡੇਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਂ ਨਾ ਕੋਈ ਵੀ ਭਜੋ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦੇ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤਨ ਉਹ ਫੇਰੋਂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋਈ ਅਰੇ ਕੀ ਬਾਤ ਹੈ ਬੰਦੇ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਹੀਂ ਠੀਕ ਠੀਕ ਮੇਰਾ ਵੱਤ ਤਾਂ ਸੁਣ ਲੈ ਭਾਜੀ ਮੈਂ ਸੁਣ ਲੈਣਾ ਆਜੋ ਕੋਈ ਨਹੀਂ ਕੱਖ ਤੁਹਾਨੂੰ ਹੁੰਦਾ ਇਹ ਕੋਈ ਬਾਤ ਨਹੀਂ ਜਿਹਨੂੰ ਬੁਲਾਉਣਾ ਬੁਲਾ ਲਓ ਸਹੀ ਗਲਤੀ ਬਹੁਤ ਬੋਲ ਰਹੇ ਹਾਂ ਭਾਜੀ ਅਸਰ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ țeḍ phaḍ ਕੀਤੀ ਨਾ ਕੋਈ ਤੇ ਫਿਰੇ ਹਿਸਾਬ ਲਾ ਲਿਓ ਬਣਦਾ ਕੀ ਅੱਛਾ ਠੀਕ ਹੈ ਭਾਜੀ ਮੇਰਾ ਬੰਦੇਆਂ ਨੂੰ ਖਲੋ ਜੋ ਇੱਥੇ ਠੀਕ ਹੈ ਭਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕੀਦੀ ਤੇ ਲੱਗੇ ਨਹੀਂ ਬੋਲेंगे ਕੀਦੀ ਆੜਤ ਤੇ ਲੱਗੇ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਮ ਮੈਂ ਅਗਾ 2 ਮਿੰਟ ਤੇ ਡੀਐਸਪੀ ਨਹੀਂ ਆਇਆ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕੇ ਨੇ ਆਪੇ ਬਕਾ ਲੈਣਾ ਠੀਕ ਹਮਾਰੇ ਲੋਕਾ ਜੀ ਠ ਤੂੰ ਸਰਦਾਰ ਦੇ ਗਲ ਪਿਆ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗ ਉਹਦੀ ਲਾਉਣ ਕਿੱਥਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਉਹ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ ਕੋਈ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀ ਆ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਜਨੇ ਵਾਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕਿਹੇ ਭਈਏ ਦੇ ਮੰਡੀ ਦੇ ਵਿੱਚ ਜੁਰਤੇ ਦੇ ਪਿਓ ਦਾ ਪੋਤਾ ਐ ਤਾਂ ਇਹਨਾਂ ਖੜੀ ਜਾਵੇ ਇੱਥੇ ਲੱਤਾਂ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਰੇ ਪੰਜਾਬ ਦੇ ਕਮਾਉਣ ਵਾਲੇ ਗੁੰਡਾ ਗੱਦੀ ਕਰਨੋਂ ਦੇ ਉਹ ਤੁਸੀਂ ਕਿਤਾ ਮੈਂ ਉਸ ਤੋਂ ਪੈਣ ਕਾ ਗਾਲੋ ਤੇ ਜਾ ਕੇ ਤੁਸੀਂ ਦੋ ਪਿਆ ਤੁਸੀਂ ਮੈਂ ਤੁਹਾਨੂੰ ਬਿਠੇ ਖੁਦ ਤੁਹਾਡੇ ਉੱਪਰ ਨੰਗੀਆਂ ਕਰ ਪਾਉਣਾ ਦਾਤਰ ਫੜ ਕੇ ਤੁਸੀਂ ਗੁੰਡਾ ਗੱਦੀ ਬਾਹਰ ਕਰਨ ਡਿਆ ਜੋ ਉੱਥੇ ਜਾ ਕੇ ਆਪਣਾ ਆਪ ਆਪਣੇ ਬਿਆਰ ਤੇ ਕਿਹਦੀ ਲੱਗਿਆ ਦੱਸ ਮੈਨੂੰ ਮੈਂ ਨਾ ਪ੍ਰਵਾਸੀ ਭਈਏ ਆ ਭਈ ਆ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਾਈ ਆ ਹਸਪਤਾਲ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਉਹ ਪਰਲੇ ਬੰਨੇ ਕਿੰਨਾ ਖਲੋਤਾ ਉਹ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾ ਤਰ ਕਿਰਪਾਨਾ ਲੈ ਕੇ ਖਲੋਤੇ ਆ ਨਾ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ ਇਹ ਚੰਡੇ ਵਾਲੇ ਦੇ ਹਾਲਾਤ ਆ ਤੋਂ ਦੇ ਇੱਥੇ ਆਣ ਕੇ ਗਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪਏ ਨਾਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣ ਹੈ ਤੁਹਾਨੂੰ ਹਾਂਜੀ ਆ ਭਈਆਂ ਦੀ ਪਛਾਣ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਭਦਰ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਪਾ ਮੈਨੂੰ ਪਤਾ ਵਾ ਤੂੰ ਕੇ ਪਾਗ ਨਾ ਦਿੰਦਾ ਮੈਨੂੰ ਪਤਾ ਵਾ ਤੇਰੇ ਗੱਲ ਪਾਇਆ ਮੇਰੇ ਸਾਹਮਣੇ ਦਸਤਾਰ ਲਈ ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅੰਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਇਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮ ਦੇ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾਂ ਦੀ ਜਾਨ ਬਚਾਈ ਗਈ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਧਾੜਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪ੍ਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਾਧਵ ਨੇ ਖੁਦ ਰੋਕ ਕੇ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭੱਖ ਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡੇਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਣਾ ਕੋਈ ਵੀ ਭਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤੋਂ ਉਹ ਫੇਰੋਂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋਈ ਗੜੇ ਕੀ ਬਾਤ ਸੀ ਬੰਦਿਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੀਕ ਠੀਕ ਮੇਰਾ ਬੱਤ ਸੁਣ ਲੈ ਭਾਜੀ ਮੈਂ ਸੁਣ ਲੈਣਾ ਆਜੋ ਕੋਈ ਨਹੀਂ ਕੱਖ ਤੁਹਾਨੂੰ ਹੁੰਦਾ ਕੀ ਕੋਈ ਬਾਤ ਨਹੀਂ ਜਿੰਨੂੰ ਬੁਲਾਉਣਾ ਬੁਲਾ ਲਓ ਸਹੀ ਗੱਲਤੀ ਬਹੁਤ ਬੋਲ ਰਹੇ ਹਾਂ ਭਾਜੀ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲਓ ਹਾਂ ਮੜੀ ਜੀ ਟਿੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਹੈ ਅੱਛਾ ਠੀਕ ਹੈ ਪਾਜੀ ਮੇਰਾ ਬੰਦਿਆਂ ਕੋ ਖਲੋ ਜਾਓ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੁਹਾਨੂੰ ਕਿਹੜੀ ਆੜਤ ਤੇ ਕੀਤੀ ਮੈਂ ਕਿਹਾ 2 ਮਿੰਟ ਚ ਡੀਐਸਪੀ ਨੇ ਆ ਜਾਣਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕੇ ਆਪੇ ਬਕਾ ਲੈਣਾ ਠੀਕ ਹੈ ਮਾਰੇ ਲੋਕਾਂ ਦੀ ਠੀਕ ਹੈ ਨਾ ਜਿੰਨੂੰ ਬੁਲਾਉਣਾ ਬੁਲਾ ਲਾ ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਜਾਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗ ਉਹਦੀ ਲਾਉਣ ਕਿੱਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾਇਆ ਪੋ ਮੇਰੇ ਕੋਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ ਕੋਈ ਬਾਤ ਐ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁੜਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆਹ ਦਿਨਿਆਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਦੇ ਪੱਗਾਂ ਨੂੰ ਹੱਥ ਪਾਉਣ ਰਿਹਾ ਆ ਖਲੋਤਾ ਮੈਂ ਜੇ ਕੇਹੇ ਭਈਏ ਦੇ ਮੰਡੀ ਦੇ ਵਿੱਚ ਚੁਰਤੇ ਆਦੇ ਪਿਓ ਦਾ ਪੋਤਾ ਆ ਦੇ ਇਥੇ ਖੜੀ ਜਾਵੇ ਇਥੇ ਲੱਤਾਂ ਨਾ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਰੇ ਪੰਜਾਬ ਦੇ ਕਮਾਉਣ ਉਹ ਗੁੰਡਾਗਰਦੀ ਕਰਨ ਹੁੰਦੇ ਜੀ ਉਹ ਕਿਤਾ ਉਹ ਪੜਨ ਗਿਆ ਕਾਲੋ ਤੇ ਜਾ ਕੇ ਤੂੰ ਹੰਦ ਪਾਇਆ ਤੂੰ ਮੈਂ ਤੁਹਾਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਰਪਾਉਂਦਾ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਦੇ ਜੋ ਉੱਥੇ ਜਾ ਕੇ ਆਪਣਾ ਆਪ ਸੁਨੇਹਾਰ ਤੇਰੀ ਤੇ ਲੱਗੇ ਦੱਸ ਮੈਨੂੰ ਮੈਂ ਤੁਹਾਨੂੰ ਮਟਰਵਾਸੀ ਭਈਏ ਆ ਆਹ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਈ ਆ ਹਸਪਤਾਲ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਆ ਪਰਲੇ ਬੰਨੇ ਕਿੰਨਾ ਖਲੋਤਾ ਆਹ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕਿਰਪਾਨਾ ਲੈ ਕੇ ਖਲੋਤੇ ਆ ਨਾ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਏ ਸਰਦਾਰਾਂ ਦੇ ਗਲ ਪੈਂਦੇ ਆ ਇਹ ਝੰਡੇ ਵਾਲੇ ਦੇ ਹਾਲਾਤ ਆ ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪਏ ਨਾਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣ ਹੈ ਤੁਹਾਨੂੰ ਹਾਂਜੀ ਆ ਭਈਆਂ ਪਛਾਣ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਭਦਰ ਠੀਕ ਹੈ ਭਾਈ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਪਾ ਮੈਨੂੰ ਪਤਾ ਵਾ ਤੂੰ ਕੇ ਪੱਗ ਨਾ ਮੈਨੂੰ ਪਤਾ ਵਾ ਤੇਰੇ ਗੱਲ ਪਿਆ ਮੇਰੇ ਸਾਹਮਣੇ ਦਸਤਾਰ ਲਈ ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅੰਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਇਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮ ਦੇ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾ ਦੀ ਜਾਨ ਬਚਾਈ ਗਈ ਅਤੇ ਪਰਵਾਸੀ ਮਜ਼ਦੂਰਾਂ ਨੂੰ ਥਾੜਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗਲਬਤਕਾਰ ਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਾਧਵ ਨੇ ਖੁਦ ਰੋਕ ਕੇ ਇਸ ਸੰਬੰਧੀ ਗਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤਾੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਪੱਖ ਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡੇਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਂ ਨਾ ਕੋਈ ਵੀ ਭਜੋ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤੁਹਾਨੂੰ ਉਹ ਫੇਰੋਂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋ ਜਾ ਰੇ ਕੀ ਬਾਤ ਹੈ ਬੰਦਿਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਹਾਨੂੰ ਠੀਕ ਠੀਕ ਮੇਰਾ ਵੱਤ ਸੁਣ ਲੈ ਪਾਜੀ ਮੈਂ ਸੁਣ ਲੈਣਾ ਆ ਜਾਓ ਕੋਈ ਨਹੀਂ ਕੱਖ ਤੁਹਾਨੂੰ ਹਾਂ ਕੋਈ ਬਾਤ ਨਹੀਂ ਚਿੰਨੂ ਬੁਲਾਉਣਾ ਬੁਲਾ ਲਓ ਪਾਜੀ ਅਸਰ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਹਾਂ ਜੀ ਮੜੀ ਜੀ țeḍ phaḍ ਕੀਤੀ ਨਾ ਕੋਈ ਤੇ ਫਿਰੇ ਹਿਸਾਬ ਲਾ ਲਿਓ ਬਣਦਾ ਕੀ ਅੱਛਾ ਠੀਕ ਹੈ ਬਾਜੀ ਮੇਰਾ ਬੰਦੇਆਂ ਨੂੰ ਖਲੋਜੋ ਇੱਥੇ ਠੀਕ ਹੈ ਬਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕਿਦੀ ਤੇ ਲੱਗੇ ਕੰਮ ਨਹੀਂ ਬੋਲेंगे ਕਿਦੀ ਆੜਤ ਤੇ ਲੱਗੇ ਜੀ ਕੰਮ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਮ ਮੈਂ ਕਿਹਾ 2 ਮਿੰਟ ਚ ਡੀਐਸਪੀ ਨਹੀਂ ਆਏ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕਰਨੇ ਆਪੇ ਬੁਕਾ ਲੈਣਾ ਠੀ ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਹੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਜਾਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗ ਉਹਦੀ ਲਾਉਣ ਕਿਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਪੋ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਹੇ ਚ ਕੋਈ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਜਨੇਾਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕੇਹੇ ਭਈਏ ਜੀ ਮੰਡੀ ਦੇ ਵਿੱਚ ਜੁਰਤੇ ਆ ਤੇ ਪਿਓ ਦਾ ਪੋਤਾ ਆ ਤੇ ਇਥੇ ਖੜੀ ਆਵੇ ਇਥੇ ਲੱਤਾਂ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਲੇ ਪੰਜਾਬ ਚ ਗੁੰਡਾਗੱਦੀ ਕਰਨ ਆਉਂਦੇ ਜੀ ਉਹ ਦੋਸਤ ਪੈਣ ਕਾ ਕਾਲੋ ਤੇ ਜਾ ਕੇ ਜੀ ਬੁੱਲ ਪਿਆ ਤੁਸੀਂ ਮੈਂ ਤੁਹਾਨੂੰ ਮੇਟੇ ਖੁਦ ਤੁਹਾਡੇ ਕੋਲ ਨੰਗੀਆਂ ਕਰ ਪਾਉਣਾ ਦਾਤਰ ਫੜ ਕੇ ਤੁਸੀਂ ਗੁੰਡਾਗੱਦੀ ਬਾਹਰ ਕਰਨ ਡਿਆ ਜੋ ਉੱਥੇ ਜਾ ਕੇ ਆਪਣਾ ਆਪ ਸੁਨੇ ਬਾਰ ਤੇ ਕਿਹੜੀ ਤੇ ਲੱਗੇ ਆ ਤੁਸ ਮੈਨੂੰ ਮੈਂ ਬੰਦ ਮੱਤਰਵਾਸੀ ਭਈਏ ਆ ਪਈ ਆ ਪੰਜਾਬੀਆਂ ਦੇ ਗਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਾਈ ਆ ਹਸਪਤਾਲ ਦੇ ਬਾਹਰ ਆਣ ਕੇ ਗਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਉਹ ਪਰਲੇ ਬੰਨੇ ਕਿੰਨਾ ਖਲੋਤਾ ਆ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਨਾ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਏ ਸਰਦਾਰਾਂ ਦੇ ਗਲ ਪੈਂਦੇ ਆ ਇਹ ਜੰਡੇਆਲੇ ਦੇ ਹਾਲਾਤ ਆ ਤੁਹਾਡੇ ਇੱਥੇ ਆਣ ਕੇ ਗਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪਹਿਨਾ ਗਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ ਹਾਂਜੀ ਆ ਪਈਆਂ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਪੱਧਰ ਤੇ ਠੀਕ ਆ ਭਾਈ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਤਾਂ ਮੈਨੂੰ ਪਤਾ ਵਾ ਤੂੰ ਕੇ ਪੱਗ ਨਾਉਂ ਦੇ ਤੈਨੂੰ ਪਤਾ ਵਾ ਤੇਰੇ ਗੱਲ ਪਿਆ ਮੇਰੇ ਸਾਹਮਣੇ ਦਸਤਾਰ ਲਈ ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅੰਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਇਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮਦੇਸ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾਂ ਦੀ ਜਾਨ ਬਚਾਈ ਗਈ ਅਤੇ ਪਰਵਾਸੀ ਮਜ਼ਦੂਰਾਂ ਨੂੰ ਧਾੜਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗਲਬਤਕਾਰ ਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਦੋਂ ਉਹਨਾਂ ਨੇ ਖੁਦ ਰੋਕ ਕੇ ਸੰਬੰਧੀ ਗਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪਰਵਾਸੀ ਲੋਕਾਂ ਨੂੰ ਤਾੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਪੱਖ ਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਾਥੀਓ ਕਿ ਕਿਵੇਂ ਜੰਡੇਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਂ ਨਾ ਕੋਈ ਵੀ ਭੱਜੋ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤਾਂ ਉਹ ਫੇਰ ਨੂੰ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋਈ ਅਰੇ ਕੀ ਬਾਤ ਹੈ ਬੰਦਿਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਹਾਨੂੰ ਠੀਕ ਠੀਕ ਮੇਰਾ ਵੱਤ ਤਾਂ ਸੁਣ ਲੈ ਭਾਜੀ ਮੈਂ ਸੁਣ ਲੈਣਾ ਆਜੋ ਕੋਈ ਨਹੀਂ ਕੱਖ ਤੁਹਾਨੂੰ ਆਂਦਾ ਇਹ ਕੋਈ ਬਾਤ ਨਹੀਂ ਜਿੰਨੂੰ ਬੁਲਾਉਣਾ ਬੁਲਾ ਲਓ ਸਹੀ ਗਲਤੀ ਬਹੁਤ ਬੋਲ ਰਹੇ ਹੋ ਭਾਜੀ ਸਰ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ țeḍ phaḍ ਕੀਤੀ ਨਾ ਕੋਈ ਤੇ ਫਿਰੇ ਹਿਸਾਬ ਲਾ ਲਿਓ ਬੰਦਾ ਕੀ ਅੱਛਾ ਠੀਕ ਹੈ ਪਾਜੀ ਮੇਰਾ ਬੰਦਿਆਂ ਨੂੰ ਖਲੋਜੋ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕਿਦੀ ਤੇ ਲੱਗੇ ਨਹੀਂ ਬੋਲेंगे ਕਿਹੜੀ ਆੜਤ ਤੇ ਲੱਗੇ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਮ ਮੈਂ ਕਿਹਾ 2 ਮਿੰਟ ਚ ਡੀਐਸਪੀ ਨਹੀਂ ਆਏ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕਰਨੇ ਆਪੇ ਬੁਕਾ ਲੈਣਾ ਠੀਕ ਹਮ ਆਨੇ ਲੋ ਪਾਜੀ ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਹੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗੋ ਦੀ ਲੋਣ ਕਿਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਪੋ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਹੇ ਚ ਸਹੀ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਦਨੀਆਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਦੇ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕੇਹੇ ਭਈਏ ਦੇ ਮੰਡੀ ਦੇ ਵਿੱਚ ਜੁਰਤੇ ਆ ਤੇ ਪਿਓ ਦਾ ਪੋਤਾ ਆ ਤੇ ਇਹਨਾਂ ਖੜੀ ਆਵੇ ਇੱਥੇ ਲੱਤਾਂ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਰੇ ਪੰਜਾਬ ਦੇ ਕਮਾਉਣ ਉਹਨੇ ਗੁੰਡਾਗੱਦੀ ਕਰਨੋਂ ਦੇ ਉਹ ਪੈਣ ਕਾ ਕਾਲੋ ਤੇ ਜਾ ਕੇ ਤੁਸੀਂ ਮੈਂ ਤੁਹਾਨੂੰ ਬੈਠੇ ਖੁਦ ਤੁਹਾਡੇ ਕੋਲ ਨੰਗੀਆਂ ਕਰਪਾਉਂਦਾ ਦਾਤਰ ਫੜ ਕੇ ਤੁਸੀਂ ਗੁੰਡਾਗੱਦੀ ਬਾਹਰ ਕਰਨ ਡਿਆ ਜੋ ਉੱਥੇ ਜਾ ਕੇ ਆਪਣਾ ਆਪਣਨੇ ਬਾਰ ਤੇ ਕਿਹੜੀ ਤੇ ਲੱਗੇ 10 ਮੈਨੂੰ ਮੈਂ ਮਟਰਵਾਸੀ ਭਈਏ ਆ ਭਈਆਂ ਆ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਾਈ ਆ ਹੱਥਾਂ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਉਹ ਪਰਲੇ ਬੰਨੇ ਕਿੰਨਾ ਖਲੋਤਾ ਆ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਨਾ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਆ ਇਹ ਵੇਖੋ ਇਦਾਂ ਏ ਸਰਦਾਰਾਂ ਦੇ ਗਲ ਪੈਂਦੇ ਆ ਇਹ ਜੰਡੇਆਲੇ ਦੇ ਹਾਲਾਤ ਆ ਤੁਹਾਡੇ ਇੱਥੇ ਆਣ ਕੇ ਗਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪਹਿਨਾ ਗਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ ਹਾਂਜੀ ਆ ਪਈਆਂ ਦੀ ਪਛਾਣ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਬਾਦਰ ਠੀਕ ਆ ਪਾਜੀ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਪਾ ਮੈਨੂੰ ਪਤਾ ਵਾ ਤੂੰ ਕੇ ਪੱਗ ਨਾ ਦਿੰਦਾ ਮੈਨੂੰ ਪਤਾ ਵਾ ਤੇਰੇ ਗੱਲ ਪਾਇਆ ਮੇਰੇ ਸਾਹਮਣੇ ਦਸਤਾਰ ਲਈ ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ ਇੱਕ ਮਾਮਲਾ ਅੰਮ੍ਰਿਤਸਰ ਦੇ ਝੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਇਥੋਂ ਤੱਕ ਇਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਇਸੇ ਦੌਰਾਨ ਜੰਡੇਆਲਾ ਗੁਰੂ ਤੋਂ ਸੋਨੂ ਜੰਡੇਆਲਾ ਨਾਮ ਦੇ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾਂ ਦੀ ਜਾਨ ਬਚਾਈ ਗਈ ਅਤੇ ਪਰਵਾਸੀ ਮਜ਼ਦੂਰਾਂ ਨੂੰ ਧਾੜਨਾ ਕੀਤੀ ਇਸ ਸਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਸੋਨੂ ਜੰਡੇਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰੇ ਸੰਤਾ ਰਸਤੇ ਦੇ ਵਿੱਚ ਜੰਡੇਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ ਜਦੋਂ ਉਹਨਾਂ ਨੇ ਖੁਦ ਰੋਕ ਇਸ ਸੰਬੰਧੀ ਗਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤਾੜਨਾ ਕੀਤੀ ਜਿਸ ठेकेदार ਕੋਲ ਉਹ ਕੰਮ ਕਰਦੇ ਹਨ ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਪੱਖ ਦਾ ਨਜ਼ਰ ਆਇਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡੇਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ ਜਿਉਂ ਨਾ ਕੋਈ ਵੀ ਭਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤਾਂ ਛੇਤਰ ਤੋਂ ਉਹ ਫੇਰ ਨੂੰ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬੱਸ ਜਿਹੜੀ ਗੱਲ ਹੋ ਜਾਂਦਾ ਏ ਕੀ ਬਾਤ ਸੀ ਬੰਦਿਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਸੀਂ ਠੀਕ ਠੀਕ ਮੇਰਾ ਬੱਤ ਸੁਣ ਲੈ ਪਾਜੀ ਮੈਂ ਸੁਣ ਲੈਣਾ ਆਜੋ ਕੋਈ ਨਹੀਂ ਕੱਖ ਤੁਹਾਨੂੰ ਹੁੰਦਾ ਕੋਈ ਬਾਤ ਨਹੀਂ ਜਿਹਨੂੰ ਬੁਲਾਉਣਾ ਬੁਲਾ ਲਓ ਸਹੀ ਗਲਤੀ ਬਹੁਤ ਹੋ ਗਈ ਪਾਜੀ ਔਲ ਸਰਾ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਹਾਂ ਜੀ ਮੜੀ ਜੀ țeḍ phaḍ kiti na koi te phire hisab la leyo ban da ke acha ਠੀਕ ਹੈ ਭਾਜੀ ਮੇਰਾ ਬੰਦਿਆਂ ਕੋ ਖਲੋ ਜੋ ਇੱਥੇ ਠੀਕ ਹੈ ਭਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕੀਦੀ ਲੱਗੇ ਕਦੀ ਨਹੀਂ ਬੋਲेंगे ਕਿਹੜੀ ਆੜਤ ਤੇ ਕੀਦੀ ਲੱਗੇ ਕਦੀ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਾਂ ਮੈਂ ਕਿਹਾ 2 ਮਿੰਟ ਤੇ ਡੀਐਸਪੀ ਨਹੀਂ ਆਏ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕਿ ਤੁਹਾਨੂੰ ਇੱਥੇ ਲੰਮੇ ਪਾ ਕਰਨੇ ਆਪੇ ਬੁਕਾ ਲੈਣਾ ਠੀਕ ਹਮਾਰੇ ਲੋਕਾ ਜ ਤੂੰ ਸਰਦਾਰ ਦੇ ਗਲ ਪਿਆ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਜਾਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗ ਉਹਦੀ ਲਾਉਣ ਕਿੱਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਪੋ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ ਸਹੀ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਗ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਅੱਜ ਜਨਮ